ਉੱਥੇ ਹਾਈਵੇ ਤੇ ਪਹਿਲਾਂ ਫੜ ਕੇ ਪਹਿਲਾਂ ਇਹਦਾ ਪਹਿਲਾਂ ਇਹਦਾ ਪੁੱਛਣਾ ਵੀ ਭੈਣ ਦੀ ਲੰਨ ਨੇ ਮਾਰੀਆਂ ਕਿਹਦੇ ਕਹਿਣ ਤੇ ਆ।
ਉਹ ਭਰਾਵਾ, ਹੋਲੀ ਵਾਲੇ ਦਿਨ ਜਵਾਕ ਜਵਾਕ ਲੜੇ ਸੀ ਯਾਰ, ਕਿਉਂ ਤੁਸੀਂ ਐਂ?
ਉਹਨੂੰ ਗੜੇ ਕਿਉਂ ਯਾਰ, ਇਹਨੂੰ ਪੁੱਛ ਕਿਹਦੇ ਕਹਿਣ ਤੇ ਮਰ ਗਏ।
ਇੱਥੇ ਤੁਹਾਡੇ ਪਿੰਡੋਂ ਹੀ ਜਵਾਕ ਸੀ ਯਾਰ, ਇਕੱਠੇ ਹੀ ਲੜ ਲੁੜ ਪਏ ਕਿਤੇ। ਬਈ ਯਾਰ, ਕਿਹੜੀ ਗੱਲ ਆ ਯਾਰ, ਕਿਉਂ ਐਂ ਕਰਦੇ ਤੁਸੀਂ ਯਾਰ?
ਉਹ ਉਹ ਇਹਦਾ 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 ਪ੍ਰਾਹੁਣਾ ਨਾ, ਇਹਦਾ ਪ੍ਰਾਹੁਣਾ ਜਿਹੜਾ ਉਹ ਸਾਡੇ ਪਿੰਡ ਦਾ ਤੁਹਾਡਾ ਪ੍ਰਾਹੁਣਾ, ਉਹ ਰਾਜੀਨਾਮਾ ਕਰ ਗਿਆ।
ਤੇ ਫਿਰ ਸਾਡਾ ਸਾਡੇ ਮੁੰਡੇ ਦਾ ਕੀ ਕਸੂਰ ਹੈ?
ਬਈ ਯਾਰ, ਤੁਹਾਡੀ ਗਲਤ ਗੱਲ ਆ ਤਾਂ ਗਲਤ ਗੱਲ ਨਾ ਕਰੋ ਯਾਰ ਤੁਸੀਂ। ਹੁਣ ਮੈਂ ਉਹਦਾ ਡੈਡੀ ਬੋਲੀ ਜਾਂਦਾ, ਕਿਉਂ ਗਾਲਾਂ ਕੱਢੀ ਜਾਂਦੇ ਯਾਰ ਤੁਸੀਂ ਐਵੇਂ ਯਾਰ?
ਤੜਕੇ ਗੱਲ ਹੋਊਗੀ ਪੁਲਿਸ ਤੇ ਕੱਲ੍ਹ ਨੂੰ ਕਹ ਹੁਣੇ ਆਇਆ ਰਾਜੀਨਾਮਾ ਕਰ, ਹੁਣੇ ਰਾਜੀਨਾਮਾ ਕਰ ਦੇਣਾ, ਉਵੇਂ ਹੀ ਕਰਦੇ ਆ।
ਫਿਰ ਉਵੇਂ ਚੱਲੂ ਜਿਵੇਂ ਚੱਲੂਗੇ ਤਾਂ ਅਸੀਂ ਦੇਖ ਲਓ ਫਿਰ। ਅਸੀਂ ਭਲਮਾਨਸੀ ਵਰਤਦੇ ਹਾਂ, ਤੁਸੀਂ ਗਾਂਹ ਗਾਂਹ ਚੜ੍ਹਦੇ ਹੋ ਰਹੇ ਜਾਂਦੇ।
ਅਸੀਂ ਤਾਂ ਬਾਈ ਯਾਰ, ਮੈਂ ਤਾਂ ਇੱਥੇ ਆ ਕੇ ਗਲਤੀ ਮੰਨ ਕੇ ਗਿਆ। ਮੈਂ ਤਾਂ ਕਿਹਾ ਮੈਨੂੰ ਕੁੱਟ ਲਓ, ਮੈਂ ਤਾਂ ਬਾਈ ਚੇਤੀ ਦੇ ਘਰੇ ਬਾਈ ਨੀਲਾ ਵੀ ਸੀ ਇੱਥੇ ਯਾਰ।
ਇਹਨੂੰ ਹੁਣ ਲਿਆ, ਚੇਤੀ ਦੇ ਘਰੇ ਹੁਣ ਲਿਆ, ਉਹਨੂੰ ਲਿਆ।
ਹੁਣੇ ਲਿਆ ਮੇਰਾ ਵਾਲਾ ਹੁਣੇ ਕਹਿੰਦੇ ਮੈਂ ਲੈ ਕੇ ਆਉਣਾ ਬੰਦੇ ਲੈ।
ਇਹ ਹੁਣ ਦਾ ਬੰਦੇ ਲੈ ਕੇ ਆਉਣਾ।
ਓਏ ਯਾਰ, ਨਿਆਣਾ ਹੈਗਾ ਬਾਈ ਯਾਰ, ਤੁਸੀਂ ਮੇਰੇ ਮਾਰ ਲਿਓ ਯਾਰ, ਮੈਂ ਤਾਂ
ਰਾਜੀਨਾਮਾ ਕਿੱਥੇ ਕਰ ਲੈਂਦੇ ਆ?
ਆ ਜਾ, ਕਿਤੇ ਮਰਜ਼ੀ ਆ ਜਾ।
ਰਾਜੀਨਾਮਾ ਰਾਤ ਨੂੰ ਹੁੰਦਾ ਕਿ ਇਸ ਮੌਕੇ ਹੁੰਦਾ?
ਇਹ ਤੂੰ ਵੇਖ ਬਿੱਲੂ ਕਿੱਥੇ
ਉਹ ਮੈਂ ਤਾਂ ਗਲਤੀ ਮੰਨ ਕੇ
ਮੈਂ ਤਾਂ ਗਲਤੀ ਇੱਕ ਵਾਰੀ ਜ਼ਿਆਦਾ ਕਰੂੰ ਬਈ।
ਹੁੰਦਾ ਹੈ। ਸੁਣ ਮੇਰਿਆ,
ਹੈ?
ਤੂੰ ਵੇਖ, ਤੂੰ ਨਾ ਮੈਂ ਆਉਣਾ ਦੋ ਮਿੰਟਾਂ 'ਚ ਲੈ ਕੇ ਬੰਦੇ।
ਬੰਦੇ ਬੰਦਿਆਂ ਨਾਲ ਥੋੜੀ ਰਾਜੀਨਾਮਾ ਹੁੰਦਾ, ਪੰਚਾਇਤ 'ਚ ਹੁੰਦਾ ਰਾਜੀਨਾਮਾ।
ਰਾਜੀਨਾਮਾ ਪੰਚਾਇਤ ਹੁੰਦਾ ਉਦੋਂ ਉਦੋਂ ਬੜਾ ਸ਼ੇਰ ਬਣਾਇਆ ਫਿਰਦਾ ਸੀ ਬਿੱਲੂ।
ਹੈਲੋ,
ਉਰੇ ਫੜਾ ਮੈਨੂੰ ਫੋਨ।
ਆ ਜਾ ਆ ਜਾ ਆ ਜਾ ਕਰਾਂ।
ਸਿਆਣੇ ਬਿਆਣੇ ਬੰਦੇ ਨਾਲ ਰਲੇ ਵੀ ਇਹਨਾਂ ਦੇ।
ਬੰਦੇ ਯਾਰ।
ਹੈਲੋ
ਆਹ ਇੱਧਰ ਲਾ ਰਿਹਾ ਫੋਨ।
ਹੈਲੋ ਹੈਲੋ
ਬੰਦਾ ਬੋਲਦਾ ਹੈ ਕੋਈ।
ਹੈਲੋ ਬਾਈ ਜੀ, ਮੈਂ ਨਾ ਇਹਦਾ ਡੈਡੀ ਬੋਲਦਾ। ਮੈਂ ਉੱਦੇ ਵੀ ਬਾਈ ਚੇਤੀ ਦੇ ਘਰੇ ਆਇਆ ਸੀ ਯਾਰ ਵੀਰੇ, ਮੈਂ ਉੱਦੇ ਵੀ ਗਲਤੀ ਮੰਨ ਕੇ ਗਿਆ ਸੀ।
ਤੂੰ ਇਹਦਾ ਡੈਡੀ ਬੋਲਦਾ, ਕੋਈ ਮਰਜ਼ੀ ਬੋਲਦਾ, ਉਹ ਤਾਂ ਤੈਨੂੰ ਪੁੱਛ ਕੇ ਆਈ ਜਦੋਂ ਚਿਬੜਾ ਮਾਰ ਕੇ ਗਲੇ ਦੇ।
ਬਾਈ, ਉੱਦੇ ਵੀ ਇੱਥੇ ਆ ਕੇ ਗਲਤੀ ਮੰਨ ਕੇ ਗਿਆ ਸੀ ਯਾਰ।
ਕਿਹਦੋਂ ਗਲਤੀ ਮੰਨ ਗਿਆ ਯਾਰ ਤੂੰ?
ਇੱਥੇ ਇਹਨਾਂ ਦੇ ਘਰੇ ਆ ਕੇ ਗਲਤੀ ਮੰਨ ਕੇ ਗਿਆ ਸੀ।
ਕੋਈ ਨੀ, ਤੂੰ ਲੈਣ ਦੇ।
ਕਿਹਦੋਂ ਮੰਨ ਕੇ ਗਿਆ? ਹੁਣ ਤਾਂ ਲਲਕਾਰ ਕੇ ਗਿਆ ਹਨਾ, ਮੈਂ ਆਉਣਾ ਵੇਖਣਾ ਨਾ, ਮੈਂ ਹੁਣ ਕਹੀ ਜਾਂਦਾ ਇਹ ਹੁਣ ਤਾਂ ਨਾ ਵੇਖਣਾ ਮੈਂ।
ਉਹ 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 ਗੱਲ ਸੁ- ਬਾਈ ਬਾਈ ਇੱਕ ਮਿੰਟ ਬਾਈ, ਮੇਰੀ ਗੱਲ ਸੁਣ।
ਤੂੰ ਯਾਰ ਆਪਦੇ ਪੈਰ ਤੋਂ ਤੂੰ ਆਪਦੇ ਪੈਰ ਤੋਂ ਨਾ ਨਿਕਲ ਕੇ ਹਿਸਾਬ ਲਾਇਆ।
ਬਰਗਾੜੀ ਘਰ ਨੂੰ ਕਰ।
ਤੁਸੀਂ ਆ ਜਾਓ, ਤੁਸੀਂ ਆਪਦੇ ਸੂਏ ਤੇ ਆ ਜਾਓ।
ਉਹ ਸੂਏ ਤੇ ਨਹੀਂ ਭਰਾਵਾ, ਤੁਸੀਂ ਮੇਰੇ ਮਾਰ ਲਿਓ, ਮੈਂ ਬਾਈ ਚੇਤੀ ਦੇ ਘਰੇ ਆ ਜਾਊ। ਮੈਂ ਮੈਂ ਗਲਤੀ ਮੰਨਦਾ ਤੁਹਾਤੋਂ ਯਾਰ।
ਗੱਲ ਮਾਰੀ ਮੰਨਦਾ।
ਉੱਥੇ ਹਾਈਵੇ ਤੇ ਪਹਿਲਾਂ ਫੜ ਕੇ ਪਹਿਲਾਂ ਇਹਦਾ ਪਹਿਲਾਂ ਇਹਦਾ ਪੁੱਛਣਾ ਵੀ ਭੈਣ ਦੀ ਲੰਨ ਨੇ ਮਾਰੀਆਂ ਕਿਹਦੇ ਕਹਿਣ ਤੇ ਆ।
ਉਹ ਭਰਾਵਾ, ਹੋਲੀ ਵਾਲੇ ਦਿਨ ਜਵਾਕ ਜਵਾਕ ਲੜੇ ਸੀ ਯਾਰ, ਕਿਉਂ ਤੁਸੀਂ ਐਂ?
ਉਹਨੂੰ ਗੜੇ ਕਿਉਂ ਯਾਰ, ਇਹਨੂੰ ਪੁੱਛ ਕਿਹਦੇ ਕਹਿਣ ਤੇ ਮਰ ਗਏ।
ਇੱਥੇ ਤੁਹਾਡੇ ਪਿੰਡੋਂ ਹੀ ਜਵਾਕ ਸੀ ਯਾਰ, ਇਕੱਠੇ ਹੀ ਲੜ ਲੁੜ ਪਏ ਕਿਤੇ। ਬਈ ਯਾਰ, ਕਿਹੜੀ ਗੱਲ ਆ ਯਾਰ, ਕਿਉਂ ਐਂ ਕਰਦੇ ਤੁਸੀਂ ਯਾਰ?
ਉਹ ਉਹ ਇਹਦਾ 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 ਪ੍ਰਾਹੁਣਾ ਨਾ, ਇਹਦਾ ਪ੍ਰਾਹੁਣਾ ਜਿਹੜਾ ਉਹ ਸਾਡੇ ਪਿੰਡ ਦਾ ਤੁਹਾਡਾ ਪ੍ਰਾਹੁਣਾ, ਉਹ ਰਾਜੀਨਾਮਾ ਕਰ ਗਿਆ।
ਤੇ ਫਿਰ ਸਾਡਾ ਸਾਡੇ ਮੁੰਡੇ ਦਾ ਕੀ ਕਸੂਰ ਹੈ?
ਬਈ ਯਾਰ, ਤੁਹਾਡੀ ਗਲਤ ਗੱਲ ਆ ਤਾਂ ਗਲਤ ਗੱਲ ਨਾ ਕਰੋ ਯਾਰ ਤੁਸੀਂ। ਹੁਣ ਮੈਂ ਉਹਦਾ ਡੈਡੀ ਬੋਲੀ ਜਾਂਦਾ, ਕਿਉਂ ਗਾਲਾਂ ਕੱਢੀ ਜਾਂਦੇ ਯਾਰ ਤੁਸੀਂ ਐਵੇਂ ਯਾਰ?
ਤੜਕੇ ਗੱਲ ਹੋਊਗੀ ਪੁਲਿਸ ਤੇ ਕੱਲ੍ਹ ਨੂੰ ਕਹ ਹੁਣੇ ਆਇਆ ਰਾਜੀਨਾਮਾ ਕਰ, ਹੁਣੇ ਰਾਜੀਨਾਮਾ ਕਰ ਦੇਣਾ, ਉਵੇਂ ਹੀ ਕਰਦੇ ਆ।
ਫਿਰ ਉਵੇਂ ਚੱਲੂ ਜਿਵੇਂ ਚੱਲੂਗੇ ਤਾਂ ਅਸੀਂ ਦੇਖ ਲਓ ਫਿਰ। ਅਸੀਂ ਭਲਮਾਨਸੀ ਵਰਤਦੇ ਹਾਂ, ਤੁਸੀਂ ਗਾਂਹ ਗਾਂਹ ਚੜ੍ਹਦੇ ਹੋ ਰਹੇ ਜਾਂਦੇ।
ਅਸੀਂ ਤਾਂ ਬਾਈ ਯਾਰ, ਮੈਂ ਤਾਂ ਇੱਥੇ ਆ ਕੇ ਗਲਤੀ ਮੰਨ ਕੇ ਗਿਆ। ਮੈਂ ਤਾਂ ਕਿਹਾ ਮੈਨੂੰ ਕੁੱਟ ਲਓ, ਮੈਂ ਤਾਂ ਬਾਈ ਚੇਤੀ ਦੇ ਘਰੇ ਬਾਈ ਨੀਲਾ ਵੀ ਸੀ ਇੱਥੇ ਯਾਰ।
ਇਹਨੂੰ ਹੁਣ ਲਿਆ, ਚੇਤੀ ਦੇ ਘਰੇ ਹੁਣ ਲਿਆ, ਉਹਨੂੰ ਲਿਆ।
ਹੁਣੇ ਲਿਆ ਮੇਰਾ ਵਾਲਾ ਹੁਣੇ ਕਹਿੰਦੇ ਮੈਂ ਲੈ ਕੇ ਆਉਣਾ ਬੰਦੇ ਲੈ।
ਇਹ ਹੁਣ ਦਾ ਬੰਦੇ ਲੈ ਕੇ ਆਉਣਾ।
ਓਏ ਯਾਰ, ਨਿਆਣਾ ਹੈਗਾ ਬਾਈ ਯਾਰ, ਤੁਸੀਂ ਮੇਰੇ ਮਾਰ ਲਿਓ ਯਾਰ, ਮੈਂ ਤੜਕੇ ਆ ਜਾਊ ਯਾਰ।
ਯਾਰ ਸਾਡਾ ਭੈਣ ਦਾ ਯਾਰਾ ਬੁੜਾ।
ਕੋਈ ਨਾ, ਤੜਕੇ ਤੜਕੇ ਆਵਾਂਗੇ। ਚੰਗਾ ਬਾਈ, ਮੈਂ ਆਉਂਗਾ ਯਾਰ।
ਤੜਕਾ ਨਹੀਂ, ਹੁਣ ਲਿਆ ਇਹਨੂੰ ਤਾਂ, ਹੁਣ ਲਿਆ ਹੁਣ ਤਾਂ ਜਿਹੜਾ ਇਹਨੂੰ ਇਹਨੂੰ ਫੋਨ ਦੇ ਮਾੜਾ ਜਿਹਾ। ਹਾਂ,
ਓਏ ਯਾਰ ਨਿਆਣਾ ਹੈਗਾ ਬਾਈ ਯਾਰ, ਕੀ ਯਾਰ ਇਕੱਠੇ।
ਨਹੀਂ ਫੋਨ ਦੇ ਨਾ, ਨਿਆਣਾ ਦਾ ਭੈਣ ਦੀ ਲਾਂ ਲੈਣਾ। ਉਹ ਤੋਂ ਨਿਆਣਾ ਹੁਣ ਤਾਂ ਨਾ ਮੈਂ ਆਉਣਾ ਬੰਦੇ ਲੈ ਕੇ।
ਉਹ ਨਹੀਂ ਯਾਰ ਵੀਰੇ, ਕਿਹੜਾ ਇਹਨੇ ਆਉਣਾ ਯਾਰ, ਕਿੱਥੇ ਬੰਦੇ ਲੈ ਕੇ ਆਉਣਾ ਇਹਨੇ ਯਾਰ, ਦੱਸ ਦੇ, ਜਵਾਕ ਤਾਂ ਹੈਗੇ ਯਾਰ।
ਤੇਰਾ ਭੈਣ ਦੀ ਬੋੜ ਦੇਣਾ, ਵੱਡਾ ਬਦਮਾਸ਼ ਬਣਿਆ ਫਿਰਦਾ ਗਿਆ
ਇਹ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੇ ਤਾਂ ਹੈਗੇ ਬਾਈ ਯਾਰ, ਤੁਸੀਂ ਸਿਆਣੇ ਬਿਆਣੇ ਬੰਦੇ ਯਾਰ।
ਯਾਰ। ਤੂੰ ਇਹਨੂੰ ਮੜਾ ਇਹਨੂੰ ਫੋਨ ਦੇ ਮਾੜਾ ਜਿਹਾ।
ਉਹ ਮੈਂ ਕਿਉਂ ਫੋਨ ਤੇ ਯਾਰ, ਮੈਂ ਡੈਡੀ ਬੋਲਦਾ ਬਾਈ ਯਾਰ, ਮੈਨੂੰ ਗਾਲਾਂ ਕੱਢੀ ਚਲੋ ਲੈ ਭਰਾਵਾ,
ਓ ਯਾਰ ਇਹਨੂੰ ਫੋਨ ਦੇ। ਤੂੰ ਤੂੰ ਡੈਡੀ ਬੋਲਦਾ, ਮੈਂ ਵੀ ਡੈਡੀ ਬੋਲਦਾ।
ਉਹ ਮੈਨੂੰ ਕੱਢ ਦੋ ਗਾਲਾਂ ਯਾਰ। ਬਾਈ ਨੀਲਾ ਵੀ ਇੱਥੇ ਸੀ, ਬਾਈ ਚੇਤੀ ਇੱਥੇ ਸੀ ਯਾਰ, ਮੈਂ ਆਏ ਸੀ ਅਸੀਂ
ਓ ਯਾਰ ਕੋਈ ਤਰਜੀ ਯਾਰ, ਤੈਨੂੰ ਦੱਸਿਆ ਵੀ ਇਹਨੂੰ ਕਹ, ਇਹਨੂੰ ਕਹ ਬੰਦੇ ਲੈ ਕੇ ਆ ਜਾ ਹੁਣ। ਇਹ ਬਾਹਰ ਖੜੇ ਚੌਂਕੀ ਦੇ ਬਾਹਰ ਖੜੇ ਆ, ਇਹਨੂੰ ਕਹ ਚੌਂਕੀ ਦੇ ਬਾਹਰ ਕੇ ਵਿਖਾ।
ਬੰਦੇ। ਉਹ ਨਿਆਣਾ ਹੈਗਾ ਬਾਈ, ਬੰਦੇ ਦੱਸ ਦੇ ਮੈਨੂੰ ਕਿਹੜੇ ਬੰਦੇ ਦੇ ਕੋਲੇ ਯਾਰ, ਦੱਸ ਦੇ।
ਉਹਦੇ ਨਹੀਂ ਪਤਾ ਹੀ ਲੈਣਾ ਉਹਦੇ ਨਿਆਣਾ ਦਾ ਸਾਲਾ, ਉਹਦੇ ਨਿਆਣੇ ਫੜੇ ਨੀ ਜਾਣੇ ਸੀ। ਆਕੜ ਦਾ ਹੀ ਉਹਦੇ ਦਾ ਸਾਲਾ।
ਸੰਵਿਧਾਨ ਨੂੰ ਮੰਨਣ ਵਾਲੇ ਬੰਦੇ ਕਹੇ ਸੀ।
ਉਹ ਤੂੰ ਇਹਨੂੰ ਮਾੜਾ ਫੋਨ ਦੇ ਯਾਰ, ਤੈਨੂੰ ਫੋਨ ਦੇ।
ਉਹ ਬਾਈ ਯਾਰ ਤੜਕੇ ਆਉਂਗਾ ਮੈਂ ਚੰਗਾ ਤੁਹਾਡੇ ਕੋਲੇ ਯਾਰ, ਮੈਨੂੰ ਕੁੱਟ ਲਿਓ ਹੋਰ ਦੱਸ।
ਓ ਯਾਰ ਮੈਂ ਕਿਹਾ ਮੈਂ ਕਿਹਾ ਤੂੰ ਇਹਨੂੰ ਫੋਨ ਦੇ ਦੇ, ਨਹੀਂ ਅਸੀਂ ਆ ਜਾਂਗੇ।
ਉਹ ਭਰਾਵਾ ਮੈਨੂੰ ਕੁੱਟ ਲਿਓ, ਮੈਂ ਇੱਥੇ ਆ ਜਾਊਂਗਾ ਤੁਹਾਡੇ ਕੋਲੇ। ਮੈਂ ਕਿਉਂ ਯਾਰ, ਮੈਂ ਅੱਗੇ ਵੀ ਬਾਈ ਚੇਤੀ ਦੇ ਘਰੇ ਆਇਆ ਸੀ।
ਇਹਨੂੰ ਮੈਂ ਕਿਹਾ ਫੋਨ, ਉਹ ਇਹਨੂੰ ਫੋਨ ਦੇ ਦੇ ਕਿਰਾ, ਮੈਂ ਕਿਹਾ ਫੋਨ ਦੇ ਦੇ ਇਹਨੂੰ ਕਿਰਾ।
ਦੇ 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 ਮਾੜਾ ਜਿਹਾ ਗੱਲ ਕਰ।
ਹੈਲੋ।
ਹਾਂ,
ਹਾਂ,
ਆਉਣਾ ਹੁਣ ਰਾਜੀਨਾਮਾ ਕਰਕੇ ਨਹੀਂ ਆਉਣਾ?
ਪਿਆਰ ਨਾਲ।
ਆਉਂਗਾ ਕੱਲ ਨੂੰ, ਬੰਦ ਪੰਚਾਇਤ 'ਚ ਹੀ ਆਵਾਂਗੇ।
ਪੰਚਾਇਤ ਦੇ ਭੈਣ ਦੀ ਲਾਣੇ ਆ, ਕਿੱਦਾਂ ਬੰਦੇ ਲੈ ਮਾਰਦਾ ਉਹਦਾ ਦਾ ਤੇਰਾ ਕਹਿੰਦਾ ਬੰਦੇ ਆਉਂਦੇ ਪੰਚਾਇਤ ਚ। ਆ ਜਾ ਆ ਜਾ, ਚੌਂਕੀ ਦੇ ਬਾਹਰ ਖੜੇ ਆਇਆ ਰਾਜੀਨਾਮਾ ਕਰਨਾ।
ਹੈਲੋ। ਆ ਰਾਜੀਨਾਮਾ ਕਰਨ ਆਵਾਂ, ਸੁਬਾਹ ਆਵਾਂਗੇ।
ਤੇ ਆ ਜਾ ਹੁਣ ਭੈਣ ਦਾ, ਹੁਣ ਤਾਂ ਜਵਾਕਾਂ ਦਾ ਬੰਦੇ ਲੈ ਕੇ ਆਉਣਾ ਮੈਂ।
ਠੀਕ, ਕੋਈ ਚੱਕਰ ਨਹੀਂ, ਕੱਟ ਦੇ ਫੋਨ,
ਤੂੰ ਬੰਦੇ ਦੇ ਹੋ ਜਾਣਾ ਘਰ ਹੀ ਆ।
ਚੱਲ ਯਾਰ,
ਕੱਟ ਦੇ ਫੋਨ,
ਮੈਂ ਇੱਕ ਰਿਕਾਰਡਿੰਗ।
ਹੈਂ, ਇਹ ਤੇਰਾ ਬਿੱਲਾ ਨੂੰ ਬੇਟਾ ਕੱਲੇ ਸੋਏ ਨਾ ਜਾ, ਤੂੰ ਮਰਿਆ ਉਰੇ ਆ ਜਾ ਫੇਰ ਅੜ ਜੋ ਬੰਦੇ ਕਿਹੜੇ ਲਿਆਉਣਾ ਮੈਂ।
ਹੈਲੋ
ਉਹਨੂੰ ਕੋਈ ਕਿਤੇ ਨਿਆਣਾ
ਹੈਲੋ
ਹੈਲੋ, ਮੈਨੂੰ ਨਹੀਂ
ਵੀਰ ਜੀ, ਇਹ ਗੁੱਸੇ ਵਿੱਚ ਕੰਮ ਬਾਹਲਾ ਵੱਧ ਜਾਂਦਾ ਹੁੰਦਾ, ਬੱਚਿਆਂ ਦੀ ਲੜਾਈ ਹੈ, ਆਪਾਂ ਬੈਠ ਕੇ ਨਿਬੇੜਾਂਗੇ। ਮੈਂ ਸਾਗਰ ਦੀ ਮੰਮੀ ਐ।
ਮੈਨੂੰ ਸਾਰਾ ਪਤਾ ਤੁਹਾਡੇ ਬਾਇਓ ਲੜਦਾ ਯਾਰ, ਤੁਸੀਂ ਭੈਣੀ ਆਉਂਦੀ ਆ ਮੈਨੂੰ। ਨਹੀਂ ਨਹੀਂ,
ਯਾਰ ਆਈ
ਮੈਂ ਕਰਦਾ ਕੋਈ ਨਹੀਂ ਬੋਲ ਕੇ ਹੁਣੇ ਕਿਹੜੇ ਮੂਹਰੇ ਬੋਲਦੀ। ਹੈਲੋ,
ਬਾਈ ਬਾਈ ਚੇਤੀ ਕੇ ਘਰੇ ਆ ਕੇ ਆਪਾਂ ਬੈਠ ਕੇ ਨਿਬੇੜਾਂਗੇ ਵੀਰੇ।
ਬੈਠ ਕੇ ਇਹਨੂੰ ਮਾੜਾ ਬਰਗਾੜੀ ਭੇਜੋ ਤੇ ਬਿਠਾ ਦਾਂਗੇ ਅਸੀਂ ਆਪੇ ਹੀ। ਤੂੰ ਇਹਨੂੰ ਭੇਜ ਮਾੜਾ ਆ।
ਰਾ- ਰਾਤ ਨੂੰ ਕਿਵੇਂ ਇਹ ਫੈਸਲਾ ਥੋੜਾ ਹੁੰਦਾ, ਇਹ ਤਾਂ ਲੜਾਈ ਵਾਲੀ ਗੱਲ ਹੈ ਰਾਤ ਨੂੰ ਤਾਂ। ਹੈਲੋ।
ਕੱਟਤਾ ਫੋਨ। ਹੁਣ ਪੁਲਿਸ ਵਾਲਿਆਂ ਨੂੰ ਕੀ ਕਹਿਣਾ, ਘਰੇ ਆਉਣਗੇ ਉਹ ਬੰਦੇ ਆਪਣੇ।
ਇਹਨੂੰ ਇਹਨੂੰ ਐਂ ਕਰ, ਇਹਨੂੰ ਸੇਮੇ।
ਸਰਪੰਚ ਬੋਲਦਾ ਬਰਗਾੜੀ ਤੋਂ।
ਚੇਤੀ ਬਾਈ, ਚੇਤੀ
ਬਾਈ, ਤੜਕੇ ਤੁਹਾਡੇ ਨਾ ਘਰੇ ਆਵਾਂਗੇ
ਨਹੀਂ, ਤੜਕੇ ਘਰੇ ਆਵਾਂਗੇ, ਧਮਕੀ ਦੇਣ ਦਾ ਇਹਦਾ ਕੀ ਕੰਮ?
ਵੀਰੇ।
ਨਹੀਂ ਤਾਂ ਕੀ
ਸੋਲਾਂ ਸਤਾਰਾਂ ਵੀਰੇ
ਬੰਦਿਆਂ ਵਾਂਗੂ ਆਵੇ, ਜੇ ਇਹਦਾ ਕੋਈ ਮਨ 'ਚ ਗੱਲ ਤਾਂ ਇਹ ਤਾਂ ਦੱਸੇ ਵੀ ਕੀ ਗੱਲ ਹੈ ਇਹਦੇ ਮਨ।
ਕੋਈ ਨਾਲ ਤਾਂ ਅਸੀਂ ਹੈਗੇ, ਤਾਂ ਕੀ ਕਿਹੜੀ ਦਿੱਤੀ।
ਕੋ ਪੰਚਾਇਤਾਂ ਵੀਰੇ ਨਿਬੇੜਦੀਆਂ ਹੁੰਦੀਆਂ, ਇਹੋ
ਨਹੀਂ ਨਹੀਂ ਦੱਸੀ ਤਾਂ
ਨਹੀਂ, ਪੰਚਾਇਤਾਂ ਨਿਬੇੜਦੀਆਂ, ਫਿਰ ਅਸੀਂ ਤੇ ਆ ਕੇ ਧਮਕੀਆਂ
ਜੀ ਕੋਈ।
ਆਈ ਨਹੀਂ ਕਹਿੰਦੀ ਵੀ ਅਸੀਂ ਤਾਂ ਨਾਲ ਆਏ
ਕਿਉਂ ਦਿੰਦਾ ਪੰਚਾਇਤਾਂ ਕੋਲੇ ਆਇਆ
ਜਮਾ ਨਹੀਂ, ਅਸੀਂ ਅਸੀਂ ਵੀਰੇ ਬਾਈ ਚੇਤੀ ਦੇ ਘਰੋਂ ਹੋ ਕੇ
ਆ।
ਕੈਮਰੇ ਚੈੱਕ ਕਰਾ ਲਓ, ਵੀਹ ਬੰਦੇ ਆਏ ਸੀਗੇ ਇਹ।
ਹੋ ਕੇ ਹੋ ਕੇ ਗਏ ਆ, ਕੈਮਰੇ ਚੈੱਕ ਕਰਾ ਲਓ। ਅਸੀਂ ਬਾਈ ਚੇਤੀ ਦੇ ਘਰੋਂ ਹੋ ਕੇ ਗਏ ਆ। ਬੱਚਾ ਵੀ ਦੋ ਵਾਰੀ ਤੁਹਾਡੇ ਕੋਲੋਂ ਗਲਤੀ ਮੰਗਣ ਆਇਆ, ਪਰ ਤੁਸੀਂ ਇਹਨੂੰ ਬਾਹਰ
ਕਿਹਦੇ ਕੋਲ?
ਮੈਂ ਪੰਚਾਇਤ ਚ ਆਇਆ ਜਦੋਂ, ਉਦੋਂ ਮੈਨੂੰ ਤਾਂ ਬਾਹਰ ਖੜਾਤਾ ਸੀਗਾ
ਤੁਸੀਂ ਇਹਨੂੰ ਪੰਚਾਇਤ ਵਿੱਚ ਆਇਆ, ਤੁਸੀਂ ਇਹਨੂੰ ਬਾਹਰ ਕੱਢ ਕੇ ਬਾਤਾ ਸੀ।
ਵੀ ਇਹ ਸਾਡੇ ਪਿੰਡ ਵਾਲੇ ਨਿਬੇੜਨਗੇ।
ਕਿਹਦੇ ਕੋਲ ਆਇਆ? ਮੈਂ ਤਾਂ ਆਇਆ ਹੀ ਹੁਣ ਇਹਨਾਂ ਕੋਲੇ ਦੋ ਮਿੰਟ ਪਹਿਲਾਂ, ਜਦੋਂ ਪਿੰ- ਪਿੰਡ ਦੇ ਬੰਦੇ ਇਕੱਠੇ ਹੋਏ, ਮੈਂ ਤਾਂ ਤਾਂ ਆਇਆ, ਮੈਂ ਤਾਂ ਇੱਥੇ ਕੋਲੇ ਹੀ ਨਹੀਂ ਸੀ।
ਜਦੋਂ ਉਹਨਾਂ ਨਾਲ ਰਾਜੀਨਾਮਾ ਕੀਤਾ ਆਪਾਂ ਉਹਨਾਂ
ਤੇ ਵੀਰੇ ਤੂੰ ਸਰਪੰਚ ਆ, ਅਸੀਂ ਵੀ ਆਪਦੇ ਪਿੰਡ ਦੇ ਸਰਪੰਚ ਨੂੰ ਲੈ ਕੇ ਆਵਾਂਗੇ।
ਲੈ ਆਇਓ, ਲੈ ਆਇਓ, ਪਰ ਆ ਇਹਨੂੰ ਆ ਜਿਹੜੀ ਗੱਲ ਹੈ ਨਾ, ਇਹ ਗੱਲ ਬੰਦ ਕਰ ਦੇਵੇ ਤੇ ਬਾਹਲਾ ਨੁਕਸਾਨ ਵੱਡਾ ਹੋ ਜੂ।
ਧਮਕੀ ਦਿੱਤੀ ਨਹੀਂ, ਉਹ ਤਾਂ ਵੀਹ ਬੰਦੇ ਮੇਰੇ ਕੈਮਰੇ ਸੀ, ਮੈਂ ਤਾਂ ਭੱਜਿਆ ਵਾ।
ਨਹੀਂ, ਤੂੰ ਕਹੇ ਰਣ ਸਿੰਘ ਵਾਲੇ ਤਾਂ
ਤੂੰ ਦੱਸੂ ਤੈਨੂੰ ਮੈਂ, ਜੇ ਤਾਂ ਬੰਦਿਆਂ ਵਾਲੀ ਗੱਲ ਕਰਨੀ ਤਾਂ ਕਰੀ, ਨਹੀਂ ਤੂੰ ਆ ਜੀ, ਫਿਰ ਤੈਨੂੰ ਮੈਂ ਦੱਸੂ ਵੀ ਕੀ ਰਿਜ਼ਲਟ ਮਿਲਦਾ।
ਵੀਰੇ ਨਹੀਂ ਵੀਰੇ, ਇਹ ਕਿਹੜੀ ਗੱਲ ਹੋਈ? ਤੂੰ ਸਰਪੰਚ ਆ, ਤੂੰ ਰੌਲਾ ਨਵੇ ਰੌਲਾ ਨਵੇੜਨਾ ਕਿ ਇਦਾਂ ਕਰਨੀ ਆ?
ਹਾਂ ਹਾਂ, ਮੈਂ ਰੌਲਾ ਨਿਬੇੜਨਾ ਹੁਣ ਸਾਡਾ ਪਿੰਡ ਦਾ ਵੰਝ ਤੇ ਡੰਗਦਾ ਰੌਲਾ ਨਿਬੇੜਨਾ, ਰੌਲਾ ਨਿਬੇੜਦਾ ਉਹਦੇ ਦਾ ਆ ਜਾਂਦਾ ਏ।
ਨਹੀਂ ਵਾਂਝ ਵੀਰੇ, ਇਹ ਕਿਹੜਾ ਗੈਂਗਸਟਰ ਆ?
ਕਿੰਨੇ ਕੁ ਆਇਆ
ਕਿੰਨੇ ਕੁ ਕ੍ਰਾਈਮ ਆ?
ਹਾਂ,
ਸੋਲਾਂ ਸਤਾਰਾਂ ਸਾਲ ਦਾ ਬੱਚਾ ਬੇਦਾਗ।
ਸੋਲਾਂ ਸਾਲ ਤਾਂ
ਓਹੋ, ਭਾਵੇਂ ਦਸ ਸਾਲ ਦਾ ਹੋਵੇ, ਤੂੰ ਮੈਂ- ਇੱਥੇ ਆ ਕੇ ਨਿਬੇੜਦਾ, ਮੈਂ- ਸਾਡੇ ਕੋਲੇ ਆਉਂਦਾ, ਕਿਸੇ ਕੋਲ ਹੋਰ ਆਉਂਦਾ ਵੀ ਭਾਈ ਮੇਰੀ ਆ
ਆਇਆ ਤਾਂ
ਅਸੀਂ ਆਏ ਆ
ਗਲਤੀ ਹੈ ਤੇ ਸਾਡੇ
ਸੀਗਾ, ਆਇਆ ਵਾ ਤਾਂ ਇੱਥੇ।
ਵੀਰੇ, ਅਸੀਂ ਬਾਈ ਚੇਤੀ ਦੇ ਘਰੇ ਅਸੀਂ ਆਏ ਆ।
ਬੰਦਿਆਂ ਦੀ ਗਲਤੀ
ਬੱਚਾ ਗਿਆ ਸੀ, ਅਸੀਂ ਕਿਹਾ ਲੈ ਕੇ ਘਰੇ ਆਵਾਂਗੇ।
ਕਿਹਦਾ ਹੈ?
ਬਾਈ ਚੇਤੀ ਦੇ ਘਰੇ ਆਏ ਸੀ ਅਸੀਂ।
ਹੌਲੀ ਬੋਲ ਪਾ।
ਇਹ ਤਾਂ ਨਹੀਂ ਮੈਨੂੰ ਪਤਾ ਚੇਤੀ ਦੇ ਘਰੇ ਆਏ ਸੀ, ਉਹਦਾ ਤੁਹਾਨੂੰ ਪਤਾ ਹੋਣਾ, ਮੇਰੇ ਕੋਲ ਨਹੀਂ ਕੋਈ ਆਇਆ
ਤੇ ਬਾਈ ਨੀਲਾ ਵੀ ਉੱਥੇ ਸੀਗਾ, ਨਾਲੇ ਬਾਈ ਨੀਲੇ ਨੂੰ ਵੀ ਸੱਦਿਆ।
ਤੇ ਵੀਰੇ ਵੀਰੇ ਬਾਈ ਨੀਲੇ ਨੂੰ ਵੀ ਨੀਲੇ ਨੂੰ ਵੀ ਸੱਦਿਆ ਸੀ, ਤੁਹਾਡੇ ਘਰੇ ਵੀ ਮੁੰਡਾ ਆਇਆ ਸੀ।
ਗੱਲ ਨਿਬੜ। ਹਾਂ, ਇਹਦਾ ਨਹੀਂ ਮੈਨੂੰ ਪਤਾ ਵੀ ਚੇਤੀ ਦੇ ਤੁਹਾਡੀ ਕੀ ਗੱਲ ਹੋਈ ਹੈ, ਕਿਵੇਂ ਹੋਈ ਹੈ, ਉਹਦਾ ਨਹੀਂ ਤੁਹਾਨੂੰ ਪਤਾ ਹੋਊਗਾ।
ਬਾਈ ਨੀਲੇ ਦੇ ਘਰੋਂ ਵਿਆਜ ਨੀਲੇ ਨੂੰ ਵੀ ਸੱਦਿਆ ਸੀ।
ਤੁਹਾਡੇ ਘਰੇ ਵੀ ਮੁੰਡਾ ਆਇਆ ਸੀ, ਤੁਸੀਂ ਮੁੰਡੇ ਨੂੰ ਬਾਹਰ ਕੱਢ ਕੇ ਬਾਤਾ ਸੀ ਵੀ ਸਾਡੇ ਪਿੰਡ ਵਾਲਿਆਂ ਨਾਲ ਵੇ- ਨਿਬੇੜਨੀ ਅਸੀਂ।
ਜਦੋਂ ਮੈਂ ਮੈਂ ਉੱਥੇ ਮੈਂ ਜਵਾਬ ਦਿੱਤਾ, ਮੈਂ ਕਿਹਾ ਵੀ ਸਾਡੇ ਪਿੰਡ ਦਾ ਰੌਲਾ, ਮੈਂ ਇਹ ਨਿਬੇੜ ਲਾਂ ਤੁਹਾਡੇ ਨਾਲ, ਫੇਰ ਨਿਬੇੜ ਲਾਂਗੇ, ਵੀ ਕੋਈ ਗੱਲ ਨਹੀਂ, ਆਪਾਂ ਨਿਬੇੜਨਾ ਹੀ ਸੀ।
ਨਹੀਂ
ਮੈਂ ਜਵਾਬ ਦਿੱਤਾ, ਉਹਦੇ ਤੇ ਕੋਈ ਦੋ ਰਾਇ ਨਹੀਂ। ਤੁਹਾਡਾ ਮੁੰਡਾ ਆਇਆ ਹੋਊਗਾ, ਮੈਂ ਉੱਥੇ ਮੈਂ ਹੀ ਜਵਾਬ ਦਿੱਤਾ ਵੀ ਭਾਈ ਸਾਡੇ ਪਿੰਡ ਦਾ ਮਸਲਾ ਹੈ, ਸਾ- ਅਸੀਂ ਆਪਦੇ ਪਿੰਡ ਦਾ ਹੀ ਨਿਬੇੜਦੇ ਆ।
ਤੇ ਵੀਰੇ ਮੇਰੀ ਗੱਲ ਸੁਣ। ਨਹੀਂ ਤੇ ਫਿਰ ਇਹ ਇਹਨੂੰ ਵਿੱਚ
ਵੀ ਮੈਂ ਕਿਹੜਾ ਇਹਨੂੰ ਕੋਈ ਮੈਂ ਕਿਹੜਾ ਇਹਨੂੰ ਉਲਟ ਸੁਲਟ ਬੋਲਿਆ? ਫਿਰ ਅੱਜ ਵੀ ਇਹ ਨਿਬੇੜ ਲੈਂਦਾ, ਕੋਈ ਗੱਲ ਕਰ ਲੈਂਦਾ।
ਬੱਚਿਆਂ ਨਾਲ ਥੋੜੋਂ ਨਿਬੇੜੀ ਦਾ ਵੀਰੇ। ਜਦੋਂ ਅਸੀਂ ਕਹਿ ਕੇ ਗਏ ਸੀ ਅਸੀਂ ਪੰਚਾਇਤ ਚ ਆਵਾਂਗੇ, ਅਸੀਂ ਪੰਚਾਇਤ ਚ ਆਵਾਂਗੇ ਵੀਰੇ ਸਰਪੰਚ ਨੂੰ ਲੈ ਕੇ।
ਤੇ ਬੱਚੇ ਹੁਣ ਬੱਚਿਆਂ ਦੇ ਮਾਂ ਪਿਓ ਹੈਗੇ ਆ, ਉਹ ਨਿਬੇੜ ਲੈਂਦੇ। ਹਾਂ, ਆਇਓ ਆਇਓ, ਪਰ ਇਹਨੂੰ ਆ ਜਿਹੜੀਆਂ ਇਹ ਗਲਤ ਗੱਲਾਂ ਕਰਦਾ ਨਾ, ਇਹ ਗੱਲ ਇਹਨੂੰ ਕਹਿ ਬੰਦ ਕਰੋ।
ਕੋਈ ਵੀਰੇ ਬੱਚੇ ਦਾ ਬੈਕਗ੍ਰਾਉਂਡ ਦੇਖ ਕੇ ਵੀਰ ਮੇਰਾ ਗੱਲ ਕਰੀ, ਬੈਕਗ੍ਰਾਉਂਡ ਵੇਖੀ ਇਹਦਾ।
ਇਹਨੇ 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 ਸਾਡੇ ਬੰਦਿਆਂ ਨੂੰ ਕਿਹਾ ਵੀ ਮੈਂ ਬੰਦੇ ਲੈ ਕੇ ਆਉਣਾ, ਇਹ ਗੱਲ ਮਾੜੀ ਹੈ।
ਕੋਈ ਨਹੀਂ ਵੀਰੇ।
ਗੱਲ ਤਾਂ ਬਹਿ ਕੇ ਹੀ ਹੋਣੀ ਹੈ।
ਹਾਂਜੀ।
ਢਿੱਲੋਂ ਸਾਹਿਬ ਗੱਲ ਕਰ ਰਹੇ ਹੋ?
ਹਾਂਜੀ।
ਬਰਗਾੜੀ ਤੋਂ ਜੀ?
ਹਾਂਜੀ।
ਪੱਤਰਕਾਰ ਮਨਪ੍ਰੀਤ ਗੱਲ ਕਰ ਰਿਹਾ ਜੀ।
ਹਾਂਜੀ।
ਸਰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ ਕੋਈ ਝੱਖੜ ਵਾਲੇ ਦੇ ਮਸਲੇ 'ਚ।
ਹਾਂਜੀ।
ਕੀ ਮਸਲਾ ਹੈ ਤੁਹਾਡਾ? ਤੁਸੀਂ ਗਾਲਾਂ ਕਿਉਂ ਕੱਢ ਰਹੇ ਹੋ?
ਉਹ ਨਾ ਆਪਣੇ ਬੇਟੇ ਨਾਲ ਲੜੇ ਸੀਗੇ
ਠੀਕ ਹੈ ਜੀ।
ਤੇ ਉਹਨਾਂ ਦੀ ਕੰਪਲੇਂਟ ਹਲੇ ਚੱਲੀ ਜਾਂਦੀ ਹੈ।
ਨਹੀਂ, ਤੁਸੀਂ ਗਾਲਾਂ ਕੱਢ ਰਹੇ ਹੋ ਜੀ, ਤੁਹਾਡੀ ਪ੍ਰਾਹੁਣਾ ਤੁਹਾਡਾ, ਤੁਹਾਡੀ ਕੁੜੀ ਦਾ ਪ੍ਰਾਹੁਣਾ, ਇਸ ਤਰ੍ਹਾਂ ਕਰਕੇ।
ਨਹੀਂ, ਉਹ ਫਿਰ ਗੁੱਸੇ 'ਚ ਆ ਕੇ ਤਾਂ ਬੰਦਾ ਕੱਢ ਹੀ ਸਕਦਾ ਜੀ।
ਅੱਛਾ, ਤੁਸੀਂ ਕੱਢੀਆਂ ਗਾਲਾਂ ਉਹ?
ਨਹੀਂ, ਉਹ ਜਿਹੜਾ ਉਹ ਕੁਛ ਵੀ ਹੈਗਾ ਰਿਕਾਰਡ ਹੀ ਆ ਉਹ ਤਾਂ। ਹੁਣ ਉਹ ਉਹ ਹਾਲੇ ਕੰਪਲੇਂਟ ਤਾਂ ਚੱਲੀ ਜਾਂਦੀ, ਉਹ ਸਾਡੇ ਮੁੰਡੇ ਤੇ ਫਿਰ ਆ ਕੇ ਗੱਲ ਪੈ ਗਈ।
ਕੌਣ ਆ ਕੇ ਗੱਲ ਪੈ ਗਈ ਜੀ?
ਉਹ ਝੱਖੜ ਵਾਲੇ ਵਾਲੇ।
ਅੱਛਾ ਜੀ, ਉਹਨਾਂ ਐ ਵੀ ਸਾ- ਸਾਡੇ ਕੋਲ ਉਹਨਾਂ ਨੇ ਵੀਡੀਓ ਭੇਜੀ ਤੁਹਾਡੀ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਰੱਖ ਲਓ।
ਤੇ ਉਹ ਐਸ ਐਸ ਪੀ ਦਫ਼ਤਰ ਗਏ ਸੀਗੇ, ਅਸੀਂ ਉੱਥੇ ਵੀ ਜਾ ਕੇ ਵਰਜਨ ਲੈ ਕੇ ਆਏ ਹਾਂ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਸਲਾ ਕੀ ਹੈ ਤੁਹਾਡਾ?
ਮਤਲਬ ਸਾਡੇ ਬੇਟੇ ਨੂੰ ਤੰਗ ਕਰਦੇ ਆ ਜੀ, ਦੂਜੇ ਘਰ ਵਾਲੇ ਨੂੰ, ਨਾਲ ਹੀ ਆਪਣਾ ਬੇਟਾ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੀ ਤੰਗ ਕੀਤਾ ਸੀ ਬਾਈ ਜੀ ਉਹਨਾਂ ਨੇ?
ਉਹਨਾਂ ਨੇ ਨਾ ਫੜ ਕੇ ਚਪੇੜਾਂ ਮਾਰੀਆਂ ਸੀਗੀਆਂ ਕਿਸੇ ਦੇ ਕਹਿਣ ਤੇ।
ਅੱਛਾ, ਚਪੇੜਾਂ ਮਾਰੀਆਂ ਸੀ।
ਹਾਂ, ਮੁੰਡੇ ਦੇ। ਉਹ ਕੰਪਲੇਂਟ ਆਪਣੀ ਲਿਖਾਈ ਗਈ ਤੇ ਥਾਣੇ।
ਉਸ ਤੋਂ ਠੀਕ ਹੈ ਜੀ, ਤੁਸੀਂ ਕੰਪਲੇਂਟ ਲਿਖਾਈ ਸੀ।
ਥਾਣੇ ਵਾਲਿਆਂ ਨੇ, ਹਾਂਜੀ, ਥਾਣੇ ਵਾਲਿਆਂ ਨੇ ਕੀਤਾ ਕੁਛ ਨਹੀਂ ਸੀਗਾ ਜੀ। ਤੇ ਉਹ ਦੂਜੇ ਦਿਨ ਫੇਰ ਗੱਲ ਪੈ ਗਿਆ, ਆ ਗਏ ਹਫ਼ਤੇ ਬਾਅਦ ਫਿਰ ਗੱਲ।
ਨਹੀਂ ਬਾਈ ਜੀ, ਗੱਲ ਪਤਾ ਕੀ ਹੈ ਵੀ ਜਦੋਂ ਆਪਾਂ ਕੰਪਲੇਂਟ ਕਰਤੀ, ਤੁਸੀਂ ਥਾਣੇ 'ਚ ਕੀਤੀ ਤਾਂ ਤੁਸੀਂ ਡੀ ਐਸ ਪੀ ਸਾਹਿਬ ਨੂੰ ਮਿਲ ਲੈਂਦੇ, ਪਰ ਆਪਾਂ ਕਿਸੇ ਦੀ ਧੀ ਭੈਣ ਨੂੰ ਗਾਲਾਂ ਤਾਂ ਨਹੀਂ ਕੱਢ ਸਕਦੇ।
ਹਾਂਜੀ। ਨਹੀਂ, ਹੁਣ ਫਿਰ ਗੁੱਸੇ ਜਾ ਕੇ ਤਾਂ ਬੰਦਾ ਹੁਣ ਜਦੋਂ ਨਿੱਤ ਰੋਜ਼ ਹੀ ਬੰਦਾ ਆ ਕੇ ਗੱਲ ਪੈਂਦਾ ਜੀ।
ਨਹੀਂ, ਗਲ ਪੈ ਪੈਂਦਾ ਤਾਂ ਤੁਹਾਡੇ ਕੋਲ ਉਹਦੇ ਕੋਈ ਸਬੂਤ ਹੋਣਾ, ਤੁਸੀਂ ਉਹਦੇ ਆਧਾਰ 'ਤੇ ਕਾਰਵਾਈ ਕਰਵਾ ਦਿੰਦੇ, ਪਰ ਕੁੜੀ ਦੀਆਂ ਗਾਲਾਂ, ਧੀਆਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਤਾਂ ਆਪਣੇ ਸੱਭਿਆਚਾਰ ਦਾ ਹਿੱਸਾ ਨਹੀਂ।
ਹੁਣ ਫਿਰ ਬੰਦਾ ਗੁੱਸੇ 'ਚ ਆ ਕੇ ਤਾਂ ਹੁਣ ਕ- ਕੱਢ ਕੇ ਕਿਤੇ ਨਿਕਲ ਜਾਂਦੀਆਂ ਜੀ ਹਨਾ। ਹੁਣ ਆਪਾਂ ਕਿਹੜਾ ਜਾਣ ਕੇ ਉਹਨੂੰ ਕੱਢੀਆਂ।
ਨਹੀਂ, ਤੁਸੀਂ ਉਹ ਤੁਹਾਡੀ ਆਵਾਜ਼ ਆ ਰਹੀ, ਤੁਸੀਂ ਕਾਫੀ ਬੰਦੇ ਥਾਣੇ 'ਚ ਬੈਠ ਕੇ ਫੋਨ ਲਾ ਰਹੇ ਹੋ।
ਨਹੀਂ ਨਹੀਂ, ਥਾਣੇ 'ਚ ਨਹੀਂ ਜੀ, ਉਹ ਤਾਂ ਬਾਹਰ ਸੀ ਥਾਣੇ ਦੇ, ਚੌਂਕੀ ਦੇ ਬਾਹਰ ਸੀ ਆਪਣੇ।
ਹੂੰ। ਅੱਛਾ, ਬਾਹਰ ਸੀ ਚੌਂਕੀ ਦੇ।
ਹਾਂ ਜੀ, ਹਾਂਜੀ, ਉਹ ਆਪਣੇ ਨਾਲ ਲੜਦੇ ਸੀਗੇ ਉਹ ਜਵਾਕਾਂ ਨੂੰ, ਫਿਰ ਉਹ ਆ ਕੇ ਕੁੱਟਦੇ। ਹਾਲੇ ਕੰਪਲੇਂਟ ਲਿਖਾਈ ਆ ਉਹਨਾਂ ਦੀ, ਉਹ ਫਿਰ ਆਪਣੇ ਜਵਾਕਾਂ ਦੇ ਆ ਕੇ ਗੱਲ ਪੈਂਦੀ ਆ ਜੀ।
ਨਹੀਂ ਬਾਈ ਜੀ, ਪਤਾ ਕੀ ਗੱਲ ਆ, ਇਹ ਤਾਂ ਕਾਨੂੰਨ ਦੇ ਹਿਸਾਬ ਨਾਲ ਅਗਰ ਤੁਹਾਡੇ ਕੋਈ ਆ ਕੇ ਗੱਲ ਪੈਂਦਾ, ਤੁਸੀਂ ਕਾਰਵਾਈ ਤਾਂ ਕਰਵਾ ਸਕਦੇ ਹੋ, ਇਹ 'ਚ ਕੋਈ ਉਹ ਦੋ ਰਾਏ ਨਹੀਂ ਹੈ ਨਾ। ਪਰ ਜਿਹੜੀਆਂ ਬਾਈ ਜੀ ਤੁਸੀਂ ਗਾਲਾਂ ਜਿਹੜੀਆਂ ਤੁਸੀਂ ਗਾਲਾਂ ਕੱਢੀਆਂ ਬਾਈ ਜੀ, ਉਹਨਾਂ ਦਾ ਇਨਸਾਫ ਕੌਣ ਦੇਊਗਾ?
ਹਾਂਜੀ। ਉਹ ਨਾਲੇ
ਕਿਉਂਕਿ ਚਲੋ ਬੱਚੇ ਲੜ ਪਏ, ਉਹਦੇ ਵਿੱਚ ਆਪਣੀਆਂ ਧੀਆਂ ਭੈਣਾਂ ਦਾ ਤਾਂ ਕੋਈ ਕਸੂਰ ਨਹੀਂ ਗਾ, ਜਾਂ ਉਹਨਾਂ ਦੇ ਫਾਦਰ ਸਾਹਿਬ ਦਾ ਜਾਂ ਮਦਰ ਦਾ ਤਾਂ ਕੋਈ ਕਸੂਰ ਨਹੀਂ।
ਨਹੀਂ ਫਿਰ ਉਹਦਾ ਫਿਰ ਹੁਣ ਉਹਦੇ ਮਦਰ ਨੂੰ ਤਾਂ ਕੁਛ ਨਹੀਂ ਕਿਹਾ ਜੀ, ਨਾ ਉਹਦੇ ਫਾਦਰ ਨੂੰ ਕਿਹਾ ਉੱਥੇ।
ਉਹ ਫਾਦਰ ਹੀ ਤਾਂ ਗੱਲ ਕਰ ਰਹੇ ਨਾ ਤੁਹਾਡੇ ਨਾਲ, ਤੁਹਾਡੀਆਂ ਮਿੰਨਤਾਂ, ਵੀਡੀਓ ਆ ਸਾਡੇ ਕੋਲੇ ਆਈ, ਉਹ ਤੁਹਾਡੀਆਂ ਮਿੰਨਤਾਂ ਕਰ ਰਹੇ ਆ।
ਹਾਂਜੀ, ਮੈਂ ਮੈਂ ਕਿਹਾ ਵੀ ਤੁਹਾਡੇ ਨਾਲ ਮੈਂ ਸਾਡੀ ਗੱਲ ਹੀ ਨਹੀਂ, ਮੈਂ ਕਿਹਾ ਵੀ ਉਹਦੇ ਨਾਲ ਗੱਲ ਹੈ।
ਹੂੰ, ਤੁਸੀਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਹੋ ਨਾ, ਮੈਂ ਦੇਖੀ ਤੁਹਾਨੂੰ, ਮੈਂ ਭੇਜ ਦਿੰਦਾ ਤੁਹਾਡੇ ਕੋਲੇ ਵੀਡੀਓ ਭੇਜ ਦਿੰਦਾ ਜੀ ਮੈਂ ਤੁਹਾਨੂੰ।
ਨਹੀਂ ਨਹੀਂ, ਉਹਨਾਂ ਨੂੰ ਨਹੀਂ, ਉਹਨਾਂ ਨੂੰ ਨਹੀਂ, ਮੈਂ ਕਿਹਾ ਉਹਦੇ ਨਾਲ ਗੱਲ ਹੈ। ਨਹੀਂ ਨਹੀਂ, ਉਹ ਮੈਂ ਹਾਂ,
ਜੀ।
ਤੇ ਕੋਈ ਨਹੀਂ, ਤੁਸੀਂ ਰੱਖ ਲਓ ਹਲੇ ਆਪਦੇ ਕੋਲੇ।
ਨਹੀਂ, ਅਸੀਂ ਤਾਂ ਚਲਾਉਣੀ ਆ ਨਾ ਜੀ, ਤੁਹਾਡਾ ਪੱਖ ਲੈ ਕੇ ਚਲਾਉਣੀ ਅਸੀਂ ਤਾਂ ਆਹ। ਤੁਸੀਂ ਸਾਨੂੰ ਦੱਸਤਾ ਵੀ ਤੁਹਾਡੇ ਗਲ ਪੈਂਦੇ ਸੀ ਉਹ।
ਹਾਂਜੀ।
ਪੱਤਰਕਾਰ ਮਨਪ੍ਰੀਤ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ।
ਤੁਹਾਡੇ ਕੋਈ ਪਿੰਡ ਦਾ ਮਸਲਾ ਆਇਆ ਸੀ ਸਾਡੇ ਕੋਲੇ ਜੀ, ਵੀਡੀਓ ਵਾਇਰਲ ਹੋਈ ਸੀ ਤੁਹਾਡੇ ਬਰਗਾੜੀ ਦੀ, ਤੁਹਾਡੇ ਪਿੰਡ ਦਾ ਹੀ ਕੋਈ ਮਸਲਾ।
ਕਾਹਦਾ ਜੀ?
ਕੋਈ ਗਾਲਾਂ ਗੂਲਾਂ ਕੱਢੀਆਂ ਜੀ ਤੁਹਾਡੇ ਬੰਦਿਆਂ ਨੇ।
ਸਾਡੇ ਬੰਦੇ ਨੇ?
ਹਾਂਜੀ।
ਅੱਛਾ।
ਜੀ। ਉਹਦੇ ਬਾਰੇ ਜਾਣਕਾਰੀ ਲੈਣੀ ਤੁਹਾਡੇ ਤੋਂ ਜੀ। ਹੈਲੋ।
ਅੱਛਾ, ਹਾਂਜੀ ਹਾਂ, ਦੱਸੋ।
ਹਾਂਜੀ, ਉਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ ਸੀ, ਇੱਕ ਨਾ ਵੀਡੀਓ ਵਾਇਰਲ ਹੋ ਰਹੀ ਹੈ।
ਉਹ ਜਾਣਕਾਰੀ ਇਹ ਹੈ ਯਾਰ, ਉਹਦਾ ਮਸਲਾ ਇਹ ਵੀ ਇੱਕ ਮੁੰਡਾ ਸੀ ਸਾਡੇ ਪਿੰਡ ਦਾ ਬਰਗਾੜੀ ਦਾ,
ਜੀ।
ਇੱਕ ਮੁੰਡਾ ਸੀਗਾ ਰਣ ਸਿੰਘ ਵਾਲੇ ਦਾ, ਇੱਕ ਮੁੰਡਾ ਸੀ ਝੱਖੜ ਵਾਲੇ ਦਾ।
ਜੀ। ਠੀਕ ਹੈ ਜੀ।
ਹੋਲੀ ਵਾਲੇ ਦਿਨ ਖੇਡਦੇ ਨੇ, ਇੱਕ ਸਾਡੇ ਪਿੰਡ ਦੇ ਮੁੰਡੇ ਨੂੰ ਕਾਫੀ ਕੁੱਟਿਆ ਉਹ।
ਠੀਕ ਹੈ ਜੀ।
ਠੀਕ ਹੈ
ਉਸ ਤੋਂ ਬਾਅਦ ਕੀ ਹੋਇਆ, ਉਹਦੀ ਕੁੱਟ ਕਟਾਈ ਹੋ ਗਈ ਤੇ ਉਹ ਤੋਂ ਬਾਅਦ ਜਿਹੜਾ ਸਾਡੇ ਪਿੰਡ ਵਾਲਾ ਸੀ ਤੇ ਮੈਂ ਉਹਨੂੰ ਆਖਿਆ, ਉਹਦੇ ਮਾਂ ਪਿਓ ਨੂੰ ਸੱਦਿਆ, ਮੈਂ ਕਿਹਾ ਵੀ ਆਹ ਗੱਲ ਹੈ ਤੇ ਵੀ ਇਹ ਤੁਹਾਡਾ ਕੰਮ ਗਲਤ ਹੈ।
ਜੀ।
ਉਹ ਕਹਿੰਦੇ ਵੀ ਹਾਂ ਵੀ ਸਾਤੋਂ ਹੋ ਗਈ। ਉਹ ਮੈਂ ਦੋਨੇ ਧਿਰਾਂ ਸੱਦ ਲਈਆਂ, ਇਹਨਾਂ ਦਾ ਮੈਂ ਸਮਝੌਤਾ ਕਰਾਤਾ।
ਜੀ। ਜੀ।
ਸ਼ਾਇਦ ਮੈਨੂੰ ਨਹੀਂ ਮਿਲਿਆ, ਝੱਖੜ ਵਾਲੇ ਵਾਲਾ ਮੁੰਡਾ ਕਿਤੇ ਬਾਹਰੋਂ ਮੁੰਡੇ ਕੋਲੇ ਆਇਆ, ਸਾਡੇ ਪਿੰਡ ਵਾਲੇ ਕੋਲੇ। ਜਮਾਂ ਅਸਲੀਅਤ ਗੱਲ ਦੱਸਦਾ ਮੈਂ ਤੈਨੂੰ, ਜਿੰਨੇ ਜਿਵੇਂ ਵਾਪਰੀ ਹੈ।
ਜੀ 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 ਸਰਪੰਚ ਸਾਹਿਬ।
ਤੇ ਉਹਦੇ ਕੋਲੇ ਆਇਆ ਤੇ ਉਹਨੇ ਕਹਿਤਾ ਵੀ ਐਂ ਕਰਕੇ ਵੀ ਉਹ ਮੁੰਡਾ ਆਇਆ। ਮੈਂ ਕਿਹਾ ਵੀ ਜਾਂ ਤਾਂ ਉਹਦੇ ਮਾਂ ਪਿਓ ਆਉਣ, ਵੀ ਇਕੱਲੇ ਬੱਚੇ ਨਾਲ ਤਾਂ ਆਪਾਂ ਕੀ ਗੱਲ ਕਰਾਂਗੇ, ਬੱਚਿਆਂ ਨੂੰ ਤਾਂ ਬੱਚੇ ਤਾਂ ਪਤਾ ਹੀ ਹੈ।
ਜੀ।
ਉਹ ਮੇਰੇ ਮੱਥੇ ਨਹੀਂ ਲੱਗਿਆ, ਉਹ ਬਾਹਰ ਦੀ ਬਾਹਰ ਮੁੰਡਾ ਕਿਤੇ ਮੁੜ ਗਿਆ।
ਠੀਕ ਹੈ ਜੀ।
ਉਹ ਸਾਡੇ ਪਿੰਡ ਵਾਲੇ ਬੰਦਿਆਂ ਨੇ ਇਹਨਾਂ ਤੇ ਦਰਖਾਸਤ ਦਿੱਤੀ ਸੀ ਵੀ ਆਹ ਗੱਲ ਹੈ ਤੇ ਸਾਡੀ ਕੁੱਟਮਾਰ ਕੀਤੀ ਜਾਂ ਮੁੰਡੇ ਨੂੰ ਕੁੱਟਿਆ।
ਜੀ। ਜੀ।
ਉਸ ਤੋਂ ਬਾਅਦ ਕਿਤੇ ਪੁਲਿਸ ਨੇ ਉਹਨਾਂ ਨੂੰ ਬੁਲਾਇਆ ਬਲੂਆ ਤੇ ਉਹਨਾਂ ਦੇ ਵੀ ਮੁੰਡਾ ਤਾਂ ਗਿਆ ਵਾ ਬਾਹਰ ਘੁੰਮਣ,
ਜੀ।
ਤੇ ਇਹ ਮੁੰਡਾ ਇੱਥੇ ਹੈ ਨਹੀਂ।
ਜੀ।
ਪਰਸੋਂ ਕਿਤੇ ਉੱਥੇ ਮੁੰਡਾ ਆ ਗਿਆ, ਮੁੰਡਾ ਆ ਕੇ ਤੇ ਇੱਥੇ ਸਾਡੇ ਜਿੰਮ ਤੇ ਆ ਗਿਆ। ਪਹਿਲੀ ਗੱਲ ਤਾਂ ਜਦੋਂ ਤੇਰਾ ਇੱਥੇ ਡਿਸਪਿਊਟ ਚੱਲਦਾ ਹੈ, ਇੱਥੋਂ ਥੋੜ੍ਹਾ ਜਿਹਾ ਕਿਨਾਰਾ ਹੀ ਬੰਦੇ ਨੂੰ ਕਰਨਾ ਚਾਹੀਦਾ ਹੈ ਨਾ।
ਹੂੰ।
ਚੌਂਕੀ 'ਚ ਰਪਟ ਹੈ, ਚੌਂਕੀ ਵਾਲੇ ਫੋਨ ਕਰੀ ਜਾਂਦੇ ਵੀ ਭਾਈ ਤੁਸੀਂ ਆਓ, ਸਾਨੂੰ ਇੱਥੇ ਤੁਹਾਡਾ ਬਹਿ ਕੇ ਰਾਜੀਨਾਮਾ ਕਰਾਈਏ।
ਜੀ।
ਉੱਥੇ ਕਿਤੇ ਆ ਕੇ ਤੇ ਮੁੰਡੇ ਆਪਣੇ ਪਿੰਡ ਦੇ ਵੀ ਸੀਗੇ, ਉਹ ਵੀ ਮੁੰਡੇ ਵੈਸੇ ਰੂਟੀਨ 'ਚ ਹੀ ਜਾਂਦੇ ਇੱਥੇ ਜਿੰਮ 'ਚ।
ਜੀ ਜੀ।
ਉਹ ਗਏ ਤੇ ਉੱਥੇ ਤੇ ਕਿਤੇ ਉਹਨਾਂ ਮੁਤਾਬਕ ਇਹ ਗੱਲ ਵੀ ਉਹ ਆਂਦੇ ਸਾਨੂੰ ਆਂਦੇ ਯਾਰ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ, ਨਾ ਤੁਹਾਤੋਂ ਕੁਛ ਹੋਇਆ ਨਾ ਤੁਸੀਂ ਕਰੋ।
ਜੀ।
ਇਸ ਗੱਲ ਤੇ ਤੇ ਉਹ ਖਿੱਝ ਗਏ ਤੇ ਇਹਨਾਂ ਨੇ ਜਦੋਂ ਕੋਸ਼ਿਸ਼ ਕੀਤੀ ਇਹਦੇ ਮਗਰ ਭੱਜਣ ਭੱਜਣ ਦੀ ਤੇ ਭੱਜ ਗਿਆ।
ਹੂੰ।
ਉਸ ਤੋਂ ਬਾਅਦ ਉਹ ਮੁੰਡੇ ਨੇ ਕਿਤੇ ਫੋਨ ਕਰਤਾ ਵੀ ਹੁਣ ਤੁਸੀਂ ਮੈਨੂੰ ਤਾਂ ਮੇਰੇ ਨਾਲ ਤਾਂ ਪੈਂਦੇ ਆ ਤੇ ਤੁਸੀਂ ਆ ਜਾਓ, ਮੈਂ ਬੰਦੇ ਲੈ ਕੇ ਆਉਂਦਾ ਇੱਥੇ ਸਟੇਡੀਅਮ 'ਚ।
ਜੀ।
ਇਹਨਾਂ ਮੁਤਾਬਕ ਆਪਾਂ ਤਾਂ ਕੋਲੇ ਹੈ ਨਹੀਂ ਸੀ,
ਜੀ ਜੀ ਜੀ।
ਆਪਾਂ ਕਿਸੇ ਦੀ ਸਹੁੰ ਦਈਏ, ਆਪਦੇ ਪਿੰਡ ਦੇ ਵੀ ਜਾਈਏ ਜਾਂ ਬਾਹਰ ਦੇ ਜਾਈਏ।
ਜੀ ਜੀ ਬਿਲਕੁਲ ਜੀ।
ਉਹ ਤੋਂ ਬਾਅਦ ਇਹਨਾਂ ਨੇ ਗੱਲ ਹੋਈ, ਉਹ ਤੋਂ ਬਾਅਦ ਮੈਨੂੰ ਆਂਹਦੇ ਵੀ ਆਹ ਗੱਲ ਹੋ ਗਈ, ਪਿੰਡ ਦਾ ਇਕੱਠੇ ਕਰ ਲਏ ਉਹਨਾਂ ਨੇ ਵੀ ਬੰਦੇ ਆਉਂਦੇ ਬੰਦੇ ਆਉਂਦੇ।
ਹੂੰ। ਹੂੰ।
ਮੈਂ ਵੀ ਜਾ ਵੜਿਆ, ਚੌਂਕੀ ਇੰਚਾਰਜ ਨੂੰ ਵੀ ਫੋਨ ਕੀਤਾ, ਮੈਂ ਯਾਰ ਵੀ ਇਹ ਨਾ ਇਹੋ ਜਿਹੀ ਗੱਲ ਕਰੋ। ਮੈਂ ਫੋਨ ਮੈਂ ਵੀ ਲਾਇਆ ਉਹਦੀ ਮਾਤਾ ਨੂੰ, ਮੈਂ ਵੀ ਕਿਹਾ, ਮੈਂ ਕਿਹਾ ਵੀ ਇਹ ਗੱਲ ਇਹ ਤਾਂ ਕਤਲੋ ਕਤਲੀ ਹੋ ਜਾਊਗਾ ਕੰਮ, ਇਹ ਤਾਂ ਵੀਰ ਜੂਗਾ ਕੰਮ, ਇੱਥੇ ਤਾਂ ਵੱਡੀਆਂ ਗੱਲਾਂ ਬਣ ਜਾਣਗੀਆਂ।
ਹੂੰ। ਹੂੰ।
ਪਰ ਨਾ ਆਪਣੇ ਵਿਚਾਰੀ ਨੇ ਉਹਨੇ ਕੁਛ ਬੋਲਿਆ, ਉਹ ਆਂਹਦੀ ਤੁਹਾਡੇ ਕੋਲ ਸੱਦੇ ਸੀ, ਤੁਹਾਡੇ ਕੋਲ ਘੱਲੇ ਸੀ ਬੰਦੇ, ਤੁਸੀਂ ਇਹਨਾਂ ਦਾ ਰਾਜੀਨਾਮਾ ਕਰਾ ਦਿੰਦੇ, ਮੁੰਡਾ ਆਇਆ ਸੀ। ਮੈਂ ਕਿਹਾ ਵੀ ਮੁੰਡਾ ਹੁਣ ਜੇ ਤਾਂ ਮੁੰਡੇ ਦਾ ਮਾਂ ਪਿਓ ਹੁੰਦਾ ਤਾਂ ਮੈਂ ਰਾਜੀਨਾਮਾ ਕਰਾਉਂਦਾ, ਬੱਚਿਆਂ ਦਾ ਮੈਂ ਕੀ ਰਾਜੀਨਾਮਾ ਕਰਾਉਂ, ਕੀ ਮੈਂ।
ਲੜਾਈ। ਹਾਂਜੀ, ਝੱਖੜ ਵਾਲੇ ਤੋਂ ਬੋਲਦੇ ਹੋ ਭੈਣ ਰਿੰਪੀ ਕੌਰ?
ਹਾਂਜੀ ਵੀਰੇ।
ਤੁਹਾਡੀ ਵੀਡੀਓ ਇੱਕ ਵਾਇਰਲ ਹੋਈ ਜਾਂਦੀ ਜੀ, ਕੀ ਮਸਲਾ ਤੁਹਾਡਾ?
ਵੀਰੇ, ਹੋਲੀ ਵਾਲੇ ਦਿਨ ਦੀ ਲੜਾਈ ਆ, ਜਿਹੜਾ ਬੱਚੇ ਆ ਨਾ, ਜਿਹੜਾ ਰੰਗ ਲਾਉਣ ਪਿੱਛੇ ਤੂੰ ਤੂੰ ਮੈਂ ਮੈਂ ਹੋਈ ਸੀ। ਦੋ ਜਾਣੇ, ਮੇਰਾ ਬੇਟਾ ਤੇ ਇਹਦਾ ਦੋਸਤ ਸੀ, ਦੋ ਮੁੰਡੇ ਸੀਗੇ ਬਰਗਾੜੀ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਸਮਾਂ ਮੇਰੇ ਬੇਟੇ ਤੋਂ ਵੱਡਾ ਹੈ ਮੁੰਡਾ।
ਹੂੰ।
ਰੰਗ ਲਾਉਣ ਪਿੱਛੇ ਲੜ ਪਏ, ਤੂੰ ਤੂੰ ਮੈਂ ਮੈਂ ਹੋਈ ਆ, ਜਾਣੀ ਕਿ ਲੱਫੜੋ ਲੱਫੜੀ ਹੋ ਗਏ।
ਠੀਕ ਹੈ।
ਉਦੋਂ ਬਾਅਦ ਕੱਲ ਮੇਰੇ ਬੇਟੇ ਨੂੰ ਚਾਲੀ ਪੰਜਾਹ ਬੰਦਿਆਂ ਨੇ ਸਾਢੇ ਨੌ ਵਜੇ ਘੇਰ ਲਿਆ ਇਹਨਾਂ ਨੇ।
ਠੀਕ ਹੈ ਜੀ।
ਜਿੰਮ ਗਿਆ ਸੀਗਾ ਤੇ ਇੱਕ ਬੱਚੇ ਨੂੰ ਇਹ ਚੱਕ ਕੇ ਲੈ ਗਏ ਮੇਰੇ ਬੇਟੇ ਦੇ ਭੁਲੇਖੇ 'ਚ।
ਠੀਕ ਹੈ ਜੀ।
ਮੇਰਾ ਬੇਟਾ ਭੱਜ ਕੇ ਰਣ ਸਿੰਘ ਵਾਲੇ ਜਾ ਵੜਿਆ, ਮੋਟਰਸਾਈਕਲ ਸੀਗਾ, ਕਿਸੇ ਦੇ ਘਰੇ ਲੁੱਕ ਗਿਆ। ਉੱਥੇ ਉਹਦੀ ਅਸੀਂ ਜਾਨ ਬਚਾਈ ਤੇ ਫਿਰ ਸਾਨੂੰ ਇਹਨਾਂ ਨੇ ਗੰਦੀਆਂ ਗਾਲਾਂ ਕੱਢੀਆਂ, ਮੁੰਡੇ ਦੇ ਪਿਓ ਨੇ ਧਮਕੀਆਂ ਦਿੱਤੀਆਂ, ਏਐਸਆਈ ਨੇ ਵੀ, ਕਿ ਅਸੀਂ ਤਾਂ ਤੁਹਾਡੇ ਘਰੇ ਆਉਂਦੇ ਹਾਂ, ਨਹੀਂ ਤਾਂ ਮੁੰਡਾ ਸਾਨੂੰ ਸਾਡੇ ਹਵਾਲੇ ਕਰ ਦਿਓ। ਫਿਰ ਅਸੀਂ ਆਪਦੇ ਘਰੋਂ ਜਾ ਕੇ ਜਾਨ ਬਚਾਈ ਹੈ ਇਹਨਾਂ ਤੋਂ।
ਠੀਕ ਹੈ ਜੀ।
ਬਹੁਤ ਜ਼ਿਆਦਾ ਗੰਦੀਆਂ ਗਾਲਾਂ ਕੱਢੀਆਂ, ਜਿਹਦੀ ਸਾਡੇ ਕੋਲੇ ਵੀਡੀਓ ਰਿਕਾਰਡ ਹੈ।
ਆਹ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ ਜਾਂਦੀ ਸਾਨੂੰ ਮਿਲੀ ਗਰੁੱਪਾਂ 'ਚੋਂ, ਉਹੀ ਵੀਡੀਓ ਕਿ ਹੋਰ ਆ?
ਕਿਵੇਂ ਵੀਰੇ?
ਜਿਹੜੀ ਵੀਡੀਓ ਵਾਇ ਜਿਹੜੀ ਗਰੁੱਪਾਂ 'ਚ ਪਾ ਰੱਖੀ ਆ ਵੀ ਵਾਇਰਲ ਹੋਈ ਜਾਂਦੀ, ਉਹੀ ਹੈ ਨਾ?
ਹਾਂ ਹਾਂ ਇਹੀ ਹੈ ਵੀਰੇ, ਇਹੀ ਹੈ ਵੀਰੇ, ਵੀਡੀਓ ਇਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਗੱਲਬਾਤ ਕੀਤੀ ਸੀ ਉਹਨਾਂ ਨਾਲ, ਉਹ ਕਹਿੰਦੇ ਵੀ ਸਾਡੇ ਮੰਨ ਲਓ ਵੀ ਉਹ ਧਮਕੀਆਂ ਦਿੰਦਾ ਸੀ ਮੁੰਡਾ, ਕਹਿੰਦਾ ਸੀ ਮੈਂ ਬੰਦੇ ਲੈ ਕੇ ਆਉਣਾ ਜਾਂ ਕੁਛ ਤੁਹਾਡਾ ਮੁੰਡਾ।
ਅਸੀਂ ਇਹਨਾਂ ਦੀ ਵੀਡੀਓ ਪੇਸ਼ ਕਰਤੀ ਵੀਰੇ, ਜੇਕਰ ਇੱਦਾਂ ਦੀ ਗਲਤੀ ਆ, ਦੋ ਵਾਰੀ ਸਾਡਾ ਇਹ ਵੀ ਸਾਡੀ ਗਲਤੀ ਪੇਸ਼ ਕਰਨ ਕਿ ਹਾਂ ਇੱਦਾਂ ਇਹ ਵੀ ਸਾਡੇ ਸਰਪੰਚ ਕੋਲੇ ਆਉਣ, ਅਸੀਂ ਇਹਨਾਂ ਦੇ ਕੋਲੇ ਆਉਂਦੇ। ਅਸੀਂ ਦੋ ਵਾਰੀ ਇਹਨਾਂ ਦੇ ਘਰੇ ਵੀ ਗਏ ਹਾਂ ਸਰਪੰਚ ਦੇ ਮਾਫੀ ਮੰਗਣ ਵਾਸਤੇ। ਸਾਡੇ ਮੁੰਡੇ ਨੂੰ ਇਹਨਾਂ ਨੇ ਮਾਫ ਨਹੀਂ ਕੀਤਾ, ਕਹਿੰਦੇ ਆਪਦੇ ਪਿੰਡ ਵਾਲੇ ਮੁੰਡੇ ਨਾਲ ਇਹਨਾਂ ਨੇ ਰਾਜੀਨਾਮਾ ਕਰ ਲਿਆ, ਕਹਿੰਦੇ ਇਹਨੂੰ ਤਾਂ ਬਸ ਮਾਰਨਾ ਹੀ ਹੈ ਝੱਖੜ ਵਾਲੀ ਨੂੰ।
ਅੱਛਾ, ਤੁਹਾਡੇ ਨਾਲ ਐਂ ਕਿਉਂ ਕਰਦੇ ਆ ਜੀ?
ਅਸੀਂ ਸਮਾਜ ਦੀ ਆਵਾਜ਼ ਚੱਕਦੇ ਹਾਂ ਕਿਉਂਕਿ ਇਹਨਾਂ ਨੂੰ ਪਤਾ ਅਕਾਲੀ ਕਾਂਗਰਸੀ ਸਾਰੇ ਹੈਗੇ ਆ ਇਹ। ਅਸੀਂ ਆ ਜਿਹੜਾ ਆਪਦੇ ਗਰੀਬ ਲੋਕਾਂ ਦੀ ਆਵਾਜ਼ ਚੱਕਦੇ, ਇਹਦੇ ਕਾਰਨ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਵੀ ਸਾਡਾ ਦੁਸ਼ਮਣ ਬਣਿਆ, ਕਿਉਂਕਿ ਏਐਸਆਈ ਆ ਜਿਹੜਾ ਉਹ ਵੀ ਸਾਡੇ ਬੱਚੇ ਨੂੰ ਕਹਿੰਦਾ ਸੀਗਾ ਮੈਂ ਤੁਹਾਡੇ ਤੇ ਝੂਠਾ ਪਰਚਾ ਕਰ ਜੂੰ, ਕਿਉਂਕਿ ਇਹ ਸਾਡੀ ਆਵਾਜ਼ ਨੂੰ ਜਿਹੜਾ ਦਬਾਉਣਾ ਚਾਹੁੰਦੇ ਆ। ਇਹ ਕਿਹੜਾ ਕੋਈ ਅੱਜ ਦੀ ਗੱਲ ਹੈ, ਚੰਦ ਭਾਨ ਵਾਲੇ ਸਰਪੰਚ ਨਾਲ ਦੇਖ ਲਓ ਕੀ ਹੋਇਆ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੇ ਜਿਹੜੀਆਂ ਸਾਨੂੰ ਗੰਦੀਆਂ ਗਾਲਾਂ ਕੱਢੀਆਂ, ਇੱਕ ਤਾਂ ਇਹਨਾਂ ਤੇ ਐਸਸੀ ਐਸਟੀ ਐਕਟ ਲੱਗਣਾ ਚਾਹੀਦਾ ਤੇ ਇੱਕ ਜਿਹੜਾ ਇਹਨਾਂ ਨੇ ਸਾਡੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਆ ਜਿਹੜਾ ਬਰਗਾੜੀ ਦੇ ਕੈਮਰੇ ਚੈੱਕ ਕੀਤੇ ਜਾਣ, ਚੌਂਕੀ ਦੇ ਵੀ ਕੈਮਰੇ ਚੈੱਕ ਕੀਤੇ ਜਾਣ, ਕਿਉਂਕਿ ਇਹ ਚਾਲੀ ਪੰਜਾਹ ਬੰਦੇ ਆ ਜਿਹੜਾ ਚੌਂਕੀ ਦੇ ਬਾਹਰ 'ਚ ਖੜ੍ਹ ਕੇ ਇਹਨਾਂ ਨੇ ਸਾਨੂੰ ਚੂੜੇ ਚੜ੍ਹਮ ਲਲਕਾਰੇ ਮਾਰੇ ਕਿਰਚਾਂ ਕਿਰਪਾਨਾਂ ਲੈ ਕੇ।
ਤੇ ਉਹਦਾ ਕੋਈ ਸਬੂਤ ਹੈਗਾ ਤੁਹਾਡੇ ਕੋਲੇ?
ਇਹਦੇ ਕੈਮਰੇ ਜੱਜ ਸਾਹਿਬ ਨੂੰ ਕਿਹਾ ਕਿ ਸਾਨੂੰ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦੀ ਜਿਹੜਾ ਵੀਡੀਓ ਰਿਕਾਰਡਿੰਗ ਹੈ ਕੱਢ ਕੇ ਦਿਓ, ਜੇਕਰ ਬੰਦ ਆਉਣਗੇ ਤਾਂ ਵੀ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਠੀਕ ਹੈ ਜੀ।
ਤੇ ਸਾਰੀਆਂ ਸਮਾਜ ਦੀਆਂ ਗਰੀਬ ਜਥੇਬੰਦੀਆਂ ਨੂੰ, ਸਮਾਜ ਸੇਵੀ ਸੰਸਥਾ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਹ ਦੇਖੋ ਸ਼ਰੇਆਮ ਸਾਡੇ ਨਾਲ ਧੱਕਾ ਹੁੰਦਾ, ਖਿਡਾਰੀਆਂ ਨਾਲ ਧੱਕਾ ਹੁੰਦਾ ਤੇ ਨਸ਼ੇ ਵਾਲੇ ਤਾਂ ਇਹਨਾਂ ਨੂੰ ਦਿਸਦੇ ਨਹੀਂ। ਸਾਡੇ ਪਿੰਡ ਝੱਖੜ ਵਾਲੇ 'ਚ ਪੰਜ ਮੌਤਾਂ ਹੋਈਆਂ ਨਸ਼ੇ ਦੇ ਕਾਰਨ ਤੇ ਬਰਗਾੜੀ 'ਚ ਤਾਂ ਪਤਾ ਨਹੀਂ ਕਿੰਨੀਆਂ ਕੁ ਹੋਈਆਂ ਹੋਣਗੀਆਂ।
ਹੂੰ।
ਤੇ ਜਿਹੜੇ ਖਿਡਾਰੀ ਬੱਚੇ ਆ ਉਹਨਾਂ ਨੂੰ ਇਹ ਲੋਕ ਮਾਰਨ ਦੀਆਂ ਧਮਕੀਆਂ ਦਿੰਦੇ ਆ ਤੇ ਫਿਰ ਗਰੀਬ ਲੋਕ ਕਿੱਧਰ ਜਾਣਗੇ?
ਨਹੀਂ ਤਾਂ ਉਹ ਤੁਸੀਂ ਕਹਿੰਦੇ ਹੋ ਵੀ ਤੁਸੀਂ ਕਹਿੰਦੇ ਹੋ ਤੁਹਾਡਾ ਬੇਟਾ ਗਲਤੀ ਮੰਨਦਾ ਸੀਗਾ ਵੀ ਗਲਤੀ ਮੰਨ ਕੇ ਆਇਆ, ਫਿਰ ਜਦੋਂ ਉਹਦੀ ਕੋਈ ਗਲਤੀ ਹੈ ਨਹੀਂ ਸੀ, ਫਿਰ ਉਹ ਗਲਤੀ ਕਾਹਦੀ ਮੰਨ ਕੇ ਆਇਆ?
ਫੇਰ ਵੀ ਵੀਰੇ ਉਹ ਆਏ ਆ ਕਿ ਉਹ ਜਿੰਮ ਲਾਉਂਦਾ ਤਿੰਨ ਸਾਲ ਤੋਂ ਬਰਗਾੜੀ ਦੇ ਵਿੱਚ, ਉਹਨੇ ਫੇਰ ਵੀ ਜਿੰਮ ਲਾਉਣ ਜਾਣਾ। ਉਹਨੇ ਤਾਂ ਕਹਿਤਾ ਕਿ ਕੀ ਲੋੜ ਹੈ ਜੇਕਰ ਇਹਨਾਂ ਨੂੰ ਲੱਗਦਾ ਤੇ ਆਪਾਂ ਕਹਿ ਦਿੰਦੇ ਹਾਂ, ਪਰ ਇਹ ਜਦੋਂ ਉਹ ਕਰਦੇ ਨਹੀਂ ਗੇ।
ਲੜੇ ਕਿਹੜੀ ਗੱਲ ਤੋਂ ਸੀ ਭੈਣ ਜੀ, ਕਿਹੜੀ ਗੱਲ ਤੋਂ ਲੜੇ ਸੀ ਬੱਚੇ?
ਬੱਚੇ ਰੰਗ ਲਾਉਣ ਪਿੱਛੇ ਲੜੇ ਸੀਗੇ ਵੀਰੇ, ਹੋਰ ਕੋਈ ਵੱਡੀ ਗੱਲ ਨਹੀਂ। ਜੇਕਰ ਵੱਡੀ ਗੱਲ ਹੁੰਦੀ ਤਾਂ ਅੱਜ ਨੂੰ ਤਾਂ ਇਹਨਾਂ ਪੈਸੇ ਵਾਲੇ ਲੋਕ ਆ, ਸਾਡੇ ਬੱਚੇ ਨੂੰ ਹੀ ਖਪਾ ਦਿੰਦੇ ਇਹ ਪਰਚਾ ਪੁਰਚਾ ਕਰਾ ਕੇ।
ਹੂੰ, ਨਹੀਂ ਮੈਨੂੰ ਪੂਰੀ ਗੱਲ ਦੱਸੋ ਨਾ, ਕੀ ਰੰਗ ਲਾਉਣ ਨੂੰ ਕਿਵੇਂ ਵੀ ਕੀ ਗੱਲ ਕੀ ਹੋਈ ਹੈ, ਮੈਨੂੰ ਪੂਰੀ ਗੱਲ ਦੱਸੋ।
ਬੇਟੇ ਦੀਆਂ ਅੱਖਾਂ 'ਚ ਰੰਗ ਪਾਤਾ ਸੀਗਾ,
ਅੱਛਾ।
ਉਹਦੇ ਕਾਰਨ ਜਿਹੜਾ ਮਗਰ ਮੁੰਡਾ ਬੈਠਾ ਸੀ ਸ਼ਹਿਬਾਜ਼, ਇਹ ਫਿਰ ਲੜ ਪਏ, ਗਾਲੋ ਗਾਲੀ ਹੋ ਗਏ ਤੇ ਲੱਫੜੋ ਲੱਫੜੀ ਹੋ ਗਏ ਉੱਥੇ।
ਤਾਂ ਤੁਹਾਡੇ ਬੇਟੇ ਦੀ ਅੱਖਾਂ 'ਚ ਰੰਗ ਪਾਇਆ ਸੀਗਾ?
ਹਾਂ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਅਸੀਂ ਤੁਹਾਡਾ ਪੱਖ ਲੈਣਾ ਸੀਗਾ, ਤੁਹਾਡੀ ਵੀਡੀਓ ਚਲਾਉਣੀ ਸੀ ਅਸੀਂ।
ਠੀਕ ਹੈ ਵੀਰੇ।
ਠੀਕ ਹੈ।